ਸ੍ਰੀ ਅਕਾਲ ਜੀ, ਸਵਾਗਤ ਆ ਸਾਰਿਆਂ ਦਾ ਆਪਣੇ ਨਵੇਂ ਬਲੌਗ ਦੇ ਵਿੱਚ।
ਹਾਂ,
ਤੇ ਸ਼ੁਰੂਆਤ ਕਰਤੀ ਆਪਾਂ ਬਾਗਿਆਂ ਦੇ ਬਾਗਿਆਂ ਦੇ ਘਰੋਂ। ਜੇ ਕਿਸੇ ਨੇ ਵੀ ਨਾਲੀ ਸਾਫ਼ ਕਰਾਉਣੀ ਹੋਵੇ ਤੇ ਬਾਗੇ ਨਾਲ ਸੰਪਰਕ ਕਰ ਸਕਦਾ।
ਮੈਂ ਤੇ ਗਾਰਾ ਪਾਣਾ ਕਹਿੰਦਾ ਯਾਰ।
ਬਾਗੇ ਨਾਲ ਸੰਪਰਕ ਕਰੋ। ਡੋਲਾ ਦਿਖਾਈ, ਡੋਲਾ।
ਡੋਲਾ ਨਹੀਂ ਪਾਣਾ, ਮੈਨੂੰ ਡਰਦੇ ਨਾ।
ਤੇ ਬਾਗਾ ਨਾਲੀ ਸਾਫ਼ ਕਰਕੇ ਵਧੀਆ ਢੰਗ ਦੇ ਨਾਲ ਤੇ ਵਧੀਆ ਤਸੱਲੀ ਤਸੱਲੀ ਬਖਸ਼ ਕੰਮ ਕੀਤੇ ਜਾਣਗੇ ਬਾਗੇ ਵੱਲੋਂ, ਤੇ ਬਹੁਤ ਸਸਤਾ ਰੇਟ, ਜੈਨੂਅਨ ਰੇਟ ਤੇ।
ਤਸੱਲੀ ਬਖਸ਼, ਤਸੱਲੀ ਬਖਸ਼ ਕੰਮ ਕੀਤੇ ਜਾਣਗੇ। ਜੈਨੂਅਨ।
ਕਿੰਨਾ ਕਿੰਨੇ ਪੈਸੇ?
ਇਹ ਠੇਕਾ ਹੀ ਭਾਈ ਜਗ- ਫੁੱਟ ਹਿਸਾਬ ਨਾਲ ਚੱਲਦਾ ਕੰਮ।
ਅੱਛਾ, ਫੁੱਟ ਦੇ ਹਿਸਾਬ ਨਾਲ।
ਫੁੱਟ ਦਾ ਹਜ਼ਾਰ ਰੁਪਈਆ।
ਅੱਛਾ ਠੀਕ, ਤੂੰ ਮਹਿੰਗਾ ਫਿਰ ਰਹਿਣ ਦੇ ਭਰਾਵਾ।
ਕੰਮ ਕਿਹੜਾ ਥੋੜਾ ਕਰਨਾ ਹੀ ਵੇਖਣਾ ਪਹਿਲਾਂ।
ਯੋਰ ਐ ਰੋਕਦਾ ਫੇਰ ਐ ਰੋਕਦਾ ਐ ਰੋ ਨਹੀਂ
ਆਹ ਦੱਸੀ ਦੱਸੀ ਮੜਾ ਕਿਦਾਂ
ਆਪੇ ਫੇਰ ਤੂੰ। ਦਲੇਵਰ ਬਾਗਾ ਦਲੇਵਰ ਆ ਗਿਆ ਆਪਣੀ ਗੱਡੀ ਲੈ ਕੇ। ਬਾਗਾ ਦਲੇਵਰ
ਗੱਡੀ ਲੈਤੀ
ਇਦਾਂ ਨਹੀਂ ਕਹਿਣਾ। ਬਾਗਾ ਦਲੇਵਰ, ਬਾਗਾ ਤੇ ਇਦਾਂ ਨੇਰੀ ਲਈ ਆਉਂਦਾ।
ਤੇ ਏਦਾਂ ਹੀ ਨਾ ਫੇਰ ਕੇ ਮੈਂ ਨਾ
ਆ ਉਹਦੇ
ਕਰੀਆਂ ਹੋਈਆਂ ਹੀ ਸਾਡੀ
ਕੈਮਰਾ ਥੋੜਾ ਜਿਹਾ ਪਾਸੇ ਹੀ, ਪਤਾ ਨਹੀਂ ਤੇਰੀ ਆ ਰਹੀ ਕਿ ਨਹੀਂ ਰਿਕਾਰਡਿੰਗ। ਦੁਬਾਰਾ ਚੜਾ ਪਿਛਾਂਹ ਕਰਕੇ,
ਐਵੇਂ ਹੀ।
ਪਿਛਾਂਹ ਕਰਕੇ ਫੇਰ ਧੱਕਾ ਲਾ।
ਉਹ ਗੱਲ ਫਿਰ ਡਿਲੀਵਰੀ ਹੋ ਗਈ।
ਆਏ ਹੋਏ ਹੋਏ, ਪਤਾ ਨਹੀਂ ਤੇਰੀ ਵੀਡੀਓ ਬਣੀ ਕਿ ਨਹੀਂ।
ਚੱਲ ਕਰ ਨਾ।
ਅਖੰਡ ਪਾਠ ਸਾਹਿਬ ਆਰੰਭ ਹੋ ਗਿਆ। ਸੇਵਾ ਲੱਗੀ ਇਧਰ ਇੱਟਾਂ ਢਾਉਂਦਾ ਜਾਵਾਂ। ਬਾਕੀ ਆਪਣਾ ਰਹਿ ਗਿਆ ਥੋੜਾ ਜਿਹਾ। ਉਰਾ ਓਏ ਓਏ ਉਰਾ, ਪਾਣੀ ਲੈ ਕੇ ਜਾ, ਪਾਣੀ ਲੈ ਗਿਆ ਪੀ। ਆ ਲੈ ਜਾ ਗਲਾਸ, ਆ ਲੈ ਜਾ। ਆਪਣਾ ਕੰਮ ਰਹਿ ਗਿਆ ਬਸ ਜੀ, ਉਹ ਥੋੜਾ ਜਿਹਾ ਰਹਿ ਗਿਆ, ਬਾਕੀ ਆਪਣਾ ਕੰਪਲੀਟ ਹੋ ਗਿਆ। ਤੇ ਬਾਬੇ ਦੇ ਪਾਠ ਚੱਲਣ ਦਾ।
ਠੀਕ ਨਹੀਂ ਮਿੱਟੀ ਬਾਬਾ ਜੀ, ਮੱਤਿਆਂ ਦੀ, ਮਿੱਟੀ ਦੀ, ਮੱਤਿਆਂ ਦੀ ਬਾਬਾ ਜੀ ਮਿੱਟੀ। ਇਹ ਆਪਣੇ ਨਿੱਕੇ ਨਿੱਕੇ ਹੁੰਦੇ ਇਹਨਾਂ ਨੇ ਚੁੱਲ੍ਹੇ ਲਿਆ ਕੇ ਬੀਬੀਆਂ ਬਣਾਉਣੀਆਂ ਹੁੰਦੀਆਂ, ਚੁੱਲ੍ਹਾ ਨਹੀਂ ਟੁੱਟਦਾ ਹੁੰਦਾ।
ਨਹੀਂ। ਕਿਹਦੇ ਦਾ?
ਆ ਪਹਿਲਾਂ ਪੁੱਛ ਲਓ ਪਤਾ ਨਹੀਂ ਕਿੱਥੇ ਆਪਾਂ ਆ ਜਾਓ ਰਾਤ ਨੂੰ।
ਕੀ ਕਿੱਦਾਂ
ਉਹ ਵੀਰ ਨੂੰ ਪੁੱਛ ਲੈ।
ਉਹ ਵੀਰ ਆ ਗਿਆ।
ਜਾ ਵੀਰ ਨੂੰ ਜਾ ਵੀਰ ਨੂੰ ਪੁੱਛ।
ਜਾ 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 ਜਗਰਾ ਪੁੱਛ ਕੇ ਜਾ
ਜਾ ਪੁੱਛ ਕੇ ਆ।
ਬਾਗਾ ਪਰੇ ਨੂੰ ਤੁਰਿਆ ਜਾਂਦੇ।
ਜਾ ਪੁੱਛ ਕੇ ਸਾਰਾ ਦਿਨ ਸਾਰਾ ਸਾਰੇ ਮੈਨੂੰ ਅੱਗੇ ਗੱਲ ਝੋਨੇ ਫਿਰਦੇ ਆ।
ਨਹੀਂ ਆਵੇ ਆ ਵੀਰ ਦੀ ਆਪਣੇ।
ਕੀ ਕੀ ਗੱਲ ਹੋਈ? ਕੀ ਕੀ
ਪਿੰਡ ਅਸੀਂ ਅਸੀਂ ਵਗਾਜ ਗਏ ਭਾਊ, ਸਾਨੂੰ ਘਰੇ ਲੈ ਜਾਓ।
ਕੀ ਗੱਲ?
ਸੋਨੂੰ, ਅਸੀਂ ਵਗਾਜ ਗਏ ਈ।
ਸੋਨੂੰ ਸੋ
ਸਾਨੂੰ ਘਰੇ ਲੈ ਜਾ ਵੀਰ, ਅਸੀਂ ਵਗਾਜ ਗਏ ਈ।
ਬਾਗੇ ਪੁੱਛ ਜਾਣਾ ਬਾਗੇ ਨੂੰ ਕੀ ਗੱਲ ਹੋਈ।
ਮੈਂ ਕਿਹਾ ਕੀ ਗੱਲ ਆ?
ਗੱਲਾਂ ਪਤਾ ਪਾ ਤੂੰ ਸਵੇਰ ਦਾ ਲਾਰਾ ਲਾ ਕੇ ਤੇ ਹੁਣ ਸਾਡੇ ਕੋਲ ਆਇਆ ਅੱਧੀ ਰਾਤ।
ਚਲੋ ਉਹ ਤਾਂ ਗੱਲ ਅੱਧੀ ਰਾਤ, ਅੱਧੀ ਰਾਤ ਉਹ ਗੱਲ ਵੱਖਰੀ ਆ।
ਉਹ ਗੱਲ ਵੱਖਰੀ, ਪਰ ਹੋਇਆ ਕੀ ਤੈਨੂੰ?
ਤੈਨੂੰ ਹੋਇਆ ਕੀ ਆ?
ਹੋਇਆ ਕਿ ਸ਼ੀਦੀ ਪਰੇ ਲੱਗੇ ਹੋਰ ਕੀ।
ਸਿੱਧੀ ਪੈਰੇ। ਓਹੋ, ਇੰਨੇ ਸਖਤ
ਹਾਂ,
ਕਰ ਲਾ ਕਿਤੇ ਵੀ ਵੈਲਡਿੰਗ ਕਰਦਾ, ਵੇਖ ਕੇ ਵੀ ਵੈਲਡਿੰਗ ਕਰਦਾ, ਹੋਰ ਕੋ ਕਰਦਾ
ਤੂੰ ਵੱਡਾ ਵੈਲਡਰ ਕਾਲਾ।
ਨਹੀਂ। ਜਾ ਵੇਖ ਕੇ ਆ। ਜੇ ਉਹ ਕਰਦਾ ਹੈ, ਫਿਰ ਉਹਨੂੰ ਪੁੱਛ ਲਾਂਗੇ। ਸਾਲਿਆ ਪੁੱਛਣਾ ਗਾਣ ਪੁੱਛਣਾ ਇਹਦੇ
ਜਾਂ ਗਾਂ ਨੂੰ ਪੁੱਛ ਗਿਆ।
ਜਾ ਪੁੱਛ ਗਾਣ।
ਉਹ ਨਾ ਆਪਾਂ ਦੇ ਮਰ ਬਜਾ ਜਾਓ ਤਾਂ ਤੁਸੀਂ ਐਨੂੰ ਹੋਣਾ ਉਹਨੇ। ਆਹੋ।
ਉਹ ਇੱਧਰ ਆ, ਉਹ ਇੱਧਰ ਆ, ਗਵਾਚ ਨਾ ਜਾਵੀਂ।
ਮੈਂ ਕਿਹਾ ਇੱਧਰ ਆ ਓਏ, ਮੈਂ ਕਿਹਾ ਇੱਧਰ ਆ। ਪਿੰਡ ਬੜਾ ਤਕੜਾ, ਸਾਨੂੰ ਨੀ ਲੱਭਣਾ ਗਲੀਆਂ 'ਚ, ਮੈਂ ਤੈਨੂੰ ਦੱਸਤਾ ਹੀ, ਆ ਜਾ।
ਉਹ ਇੱਧਰ ਆ ਜਾ ਭਰਾਵਾ, ਆ ਜਾਣਾ ਉਹਨੇ। ਕੀ ਹੋਇਆ ਰੋਟੀ ਖਾ ਕੇ?
ਬਾਗੇ ਰੋਟੀ ਖਾ ਕੇ
ਰੋਟੀ ਖਾ ਕੇ ਕੀ ਹੋਇਆ
ਉਹ ਰੋਟੀ ਖਾ ਕੇ ਨਾ, ਰੋਟੀ ਖਾ ਕੇ ਢਿੱਡ ਢਿੱਡ ਭਰ ਗਿਆ, ਹੋਰ ਕੀ ਆ।
ਬਾਗੇ ਬਾਊ, ਬਾਗ ਬਾਗੇ ਬਾਊ, ਰੋਟੀ ਖਾ ਕੇ ਕੀ ਹੁਆ?
ਬਾਗੇ ਬਾਬੂ?
ਰੋਟੀ ਖਾ ਕੇ ਢਿੱਡ ਭਰ ਗਿਆ।
ਦੱਸੀ। ਨਹੀਂ, ਜਿਹੜੀ ਗੱਲ ਅੱਗੇ ਕਹਿੰਦੇ ਆ।
ਅੱਗੇ ਤੈਨੂੰ ਮੈਂ ਕਿਹਾ ਹੂੰ
ਜਿਹੜੀ ਪਹਿਲੇ ਬੋਲੀ ਸੀ ਉਹ ਬੋਲੋ।
ਉਹ ਟੱਡੀ ਭੈਣ ਨੂੰ ਭੱਜ ਲੋ, ਗਾਂ ਆ ਗਈ।
ਆਪਾਂ ਭਲਾ ਕਦੀ ਗਾਂ ਵੇਖੀ ਆ? ਗਾਂ ਕਦੀ ਸ਼ੇਰ ਆ ਗਿਆ ਮੈਂ ਭੱਜਾਂ।
ਬਾਗਾ ਉਧਰ ਨੂੰ ਕੀ ਵੇਖਣ ਦਿਆ? ਉਧਰ ਕੀ ਆ?
ਉਧਰ ਤੇਰਾ ਮਾਮਾ ਆਉਂਦਾ, ਇਧਰੋਂ ਕੜਾਈ ਭਾਜੀ ਲੈ ਕੇ।
ਅੱਛਾ,
ਅਸੀਂ ਰਾਹ ਡਿੱਗਦੇ ਲੱਡੂ ਖਾਣੇ ਮੁੱਠ
ਉਹਨੇ ਕੁੱਟ ਕੁੱਟ ਕੇ ਬਣਾਉਣੇ ਆ।
ਇਹ ਠੀਕ ਆ।
ਥਾਪੜ ਪਕਾ ਤੇਰੇ ਆਉਣਾ ਸੀ ਉਹਨੇ ਵੀ।
ਆ ਗਈ, ਆ ਗਈ ਬਾਗਾ, ਆ ਗਿਆ, ਉਹ ਆ ਗਿਆ। ਘਰ ਲੱਭੋ ਹੁਣ।
ਮੈਨੂੰ ਜ਼ਿਆਦਾ ਉਹਦੇ ਉਹਨੂੰ ਆਪਣੇ ਨਾਲ ਜ਼ਿਆਦਾ ਉਹਨੂੰ ਪਤਾ।
ਜਾ ਕੇ ਨਾ ਕਿੱਥੇ ਲਾਉਣੀ, ਸਾਨੂੰ ਕਿੱਦਾਂ ਕਿੱਥੇ ਲਾਉਣੀ ਪਊ ਆਪੇ ਲਾ ਦੇ।
ਕਰ
ਤੂੰ ਦੱਸ ਸਾਨੂੰ।
ਕੂਚਿਆ ਸਾਹਮਣੇ ਕੀ ਆ? ਹਾਂ ਕੂਚਿਓ ਆ ਸਾਹਮਣੇ ਕੀ ਤੁਹਾਨੂੰ ਦਿਖ ਨਹੀਂ ਤੇਰਾ ਤੂੰ ਕਿੱਥੇ ਕਰ ਵਾ, ਕਿੱਥੇ ਕਰ ਵਾ, ਕਿੱਥੇ ਕਰ ਕਰ
ਕਿੱਥੇ ਲਾਉਣੀ, ਕਿੱਥੇ ਆ ਇਹ?
ਇੱਥੇ ਆ, ਇਹ ਲਾਉਣੀ ਆ।
ਇੱਥੇ ਲਾਉਣੀ ਆ?
ਇੱਥੇ ਲਾਉਣੀ ਆ। ਉਹ ਇਹਨੂੰ ਨਹੀਂ ਪਤਾ ਲੱਗਣ ਦਿਆ। ਮੈਂ ਕਿਹਾ ਦੋ ਖੱਟੀ ਪੈਂਦੇ ਨੇ, ਸਾਨੂੰ ਦੱਸੀ ਤਾਂ ਕਿੱਥੇ ਲਾਉਣੀ।
ਚੱਲ ਜਾਣ ਦੇ ਫਿਰ,
ਇਹੋ ਹੀ ਆ ਤਾਂ ਜਾਂਦੇ ਫਿਰ ਆ ਫਿਰ ਉਹਦੇ ਕਰ
ਚੱਲ ਜਾਣ ਦੇ ਫਿਰ।
ਤੂੰ ਮੜਾ ਧੱਕਾ ਲਾ ਦਿਓ ਘੁੰਮਦੇ ਲਾ ਕੇ।
ਆ ਲਾ ਦਿੰਦਾ, ਚੱਲ ਧੱਕਾ ਲਾ ਓਏ, ਚੱਲ ਧੱਕਾ ਲਾਈਏ, ਚੱਲ ਚੱਲ ਆ ਆ ਜਾ, ਧੱਕਾ ਲਾ।
ਜਾਂਦੇ। ਹਾਂ, ਕੇ ਜਾਂਦੇ, ਖਿੱਚ ਕੇ
ਹਾਂ ਦੇ ਤੇ ਗੋਡਿਆਂ ਦੇ ਆ ਦੇ।
ਖਿੱਚ ਕੇ ਜਾਂਦੇ, ਖਿੱਚ ਕੇ ਜਾਂਦੇ।
ਹਾਂ ਓਏ ਹਾਂ ਗੋਡਿਆਂ ਦਾ ਦੇ ਮਾਂ
ਆ ਜਾਂਦਾ ਖਿੱਚ ਕੇ, ਖਿੱਚ ਕੇ ਜਾਂਦੇ, ਖਿੱਚ ਕੇ ਜਾਂਦੇ।
ਜਾਂਦੇ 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 ਜਾਂਦੇ, ਬਾਗੇ ਦੇ ਵੱਸ ਦੀ ਨਹੀਂ ਗੱਲ।
ਚੜ ਜੂਗੀ, ਚੜ ਜੂਗੀ ਇਹ।
ਨਾ ਤੂੰ ਖਾ ਜੂ ਫਿਰ ਤੁਰ ਗਈ ਆ।
ਚੜ ਗਈ ਤੇ।
ਹੈਂ
ਉਹ ਆ ਜਾ।
ਬਜਾ ਬਜਾ ਬਜਾ।
ਬਚਾ ਬਚਾ ਬਾਗਾ, ਤੈਨੂੰ ਪਹਿਲਾਂ ਗਿਆ। ਚੱਲ ਧੱਕਾ ਲਾਓ।
ਚਲੋ ਲਾਓ।
ਬਾਗਾ ਧੱਕਾ ਲਾਉਂਦਾ ਆ।
ਓਏ ਹੋਏ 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 ਹੋਏ, ਬਾਗਿਆ ਚੜ ਗਈ।
ਹਾਂਜੀ, ਇੱਥੇ ਕੁ ਲਾ ਦੋ।
ਠੀਕ ਹੈ ਜੀ।
ਉਹ ਇਹਦੇ ਉੱਤੇ ਲਾ ਦੋ ਬਸ।
ਇਹਦੇ ਉੱਤੇ ਹੀ।
ਆਹੋ ਆਹ ਆਪੇ ਕਰ ਲੈਣੀ ਉਹਨਾਂ, ਇੱਥੇ ਰੱਖ ਦਈਏ ਲਾ ਕੇ ਬਸ।
ਉੱਤੇ ਉੱਤੇ ਕਿੱਥੋਂ ਲੱਥ?
ਆਹ ਜਾਂ ਫਿਰ।
ਵਾਗਿਆ ਕਿ ਕਾਹਤੋਂ ਖਾਂਦੇ ਆ ਚਾਟ? ਸਹੀ ਦੱਸੀ, ਕਾਹਤੋਂ ਖਾਂਦੇ ਆ? ਜਿਆਦੀ ਹੋਈ ਦੇਗਾ ਅੱਜ। ਤੂੰ ਫੋਨ ਪਰੇ ਕਰ ਲੈਂਦਾ ਮਾਸਾ।
ਜਿਆਦੀ ਹੋ ਗਈ ਅੱਜ ਬਾਗੇ।
ਨਹੀਂ, ਬਾਗਿਆ ਜਿਆਦੀ ਹੋਈ ਨਾ।
ਬਾਗੇ ਨੂੰ ਦੇਖ ਜਾ ਕੇ ਬਾਗਾ ਕਹਿੰਦਾ ਗੋਲ ਗੱਪੇ ਖਵਾ ਕੇ ਲਿਆਓ। ਉਹ ਕਲਿੱਪ ਲੈਣੀ, ਕਲਿੱਪ ਲੈਣੀ ਭੁੱਲ ਗਿਆ ਸੀ।
ਗੋਲ ਗੱਪੇ ਆ। ਆ ਗੋਲ ਗੱਪੇ ਮਮਾ।
ਚੱਲ ਉਹ ਵ- ਵੱਖਰੀ ਗੱਲ, ਮੈਂ ਚਾਟ ਖਾਣ ਲੱਗਾ, ਤੂੰ ਖਾਂਦਾ ਐਵੇਂ।
ਹੂੰ।
ਉਹਦਾ ਖਾਣ ਗਿਆ ਤੂੰ?
ਧੱਕੇ ਤੂੰ ਮੇਰਾ ਧੱਕੇ ਖਾਣ ਆਇਆ। ਉਹਦੇ ਮੂੰਹ ਨਾਲ ਦੂਜੀ ਆ ਗਈ।
ਕੀ?
ਇਮਲੀ।
ਉਹਦੇ ਮੂੰਹ 'ਚ ਦੂਜੀ ਆ ਗਈ ਕਹਿੰਦਾ।